ਹਾਂਜੀ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ YouTube channel Desi tadka zero ਚਾਰ ਤੇ। ਅੱਜ ਆਪਾਂ ਫੇਰ ਬਹੁਤ ਦਿਨਾਂ ਬਾਅਦ ਹਾਜ਼ਰ ਹੋਏ ਹਾਂ। ਕੁਝ ਕਾਰਨ ਸੀ ਜਿਨ੍ਹਾਂ ਕਰਕੇ ਆਪਾਂ ਵੀਡੀਓ ਨਹੀਂ ਆ ਸਕੇ, ਵੀਡੀਓ ਨਹੀਂ ਬਣਾ ਸਕੇ, ਤਾਂ ਅੱਜ ਆਪਾਂ ਫੇਰ ਬਣਾਉਣ ਲੱਗੇ ਹਾਂ ਵੀਡੀਓ ਤੇ ਲਗਾਤਾਰ ਬਣਾਉਂਦੇ ਰਵਾਂਗੇ। ਆਓ ਦੇਖਦੇ ਹਾਂ, ਆਓ ਆਪਾਂ ਬਣਾਉਂਦੇ ਹਾਂ ਅੱਜ ਸਿਰਕੇ ਵਾਲੇ ਪਿਆਜ਼। ਵੀਡੀਓ ਨੂੰ ਪੂਰਾ ਦੇਖਿਓ ਤਾਂ ਬੜੇ ਹੀ ਵਧੀਆ ਢਾਬਾ ਸਟਾਈਲ ਦੇ ਵਿੱਚ ਆਪਾਂ ਬਣਾਉਂਦੇ ਹਾਂ ਸਿਰਕੇ ਵਾਲੇ ਪਿਆਜ਼। ਹਾਂਜੀ ਜੀ, ਸਭ ਤੋਂ ਪਹਿਲਾਂ ਆਪਾਂ ਕੱਟਾਂਗੇ ਪਿਆਜ਼। ਆਪਾਂ ਲੈ ਲਿਆ ਤਕਰੀਬਨ ਤਕਰੀਬਨ ਸੱਤ ਸੌ ਗ੍ਰਾਮ ਆਪਣੇ ਕੋਲ ਪਿਆਜ਼ ਆ ਤੇ ਥੋੜ੍ਹੀਆਂ ਜਿਹੀਆਂ ਆਪਣੇ ਕੋਲ ਹਰੀਆਂ ਮਿਰਚਾਂ, ਇੱਕ ਆਪਣੇ ਕੋਲ ਚੁਕੰਦਰ। ਆਓ ਸਭ ਤੋਂ ਪਹਿਲਾਂ ਆਪਾਂ ਛਿੱਲਾਂਗੇ ਪਿਆਜ਼ਾਂ ਨੂੰ। ਪਿਆਜ਼ ਛੋਟੇ ਸਾਈਜ਼ ਦੇ ਹੋਣ ਤਾਂ ਬਾਹਲੀ ਵਧੀਆ ਗੱਲ ਆ। ਇਸ ਤਰ੍ਹਾਂ ਦੋਨਾਂ ਸਾਈਡਾਂ ਤੋਂ ਕੱਟ ਕੇ ਆਪਾਂ ਲਾਵਾਂਗੇ ਟੱਕ ਇਹਨਾਂ ਨੂੰ ਇਸੇ ਤਰੀਕੇ। ਸਾਰਾ ਨਹੀਂ ਕੱਟਣਾ, ਇੱਦਾਂ ਥੋੜ੍ਹੇ ਥੋੜ੍ਹੇ ਟੱਕ ਲਾਣੇ ਆ। ਆਹ ਦੇਖੋ ਇੱਦਾਂ, ਤਾਂ ਕਿ ਤੁਸੀਂ ਪੰਜ ਵੀ ਲਾ ਸਕਦੇ ਆ। ਜਿਹੜਾ ਆਪਣਾ ਸਿਰਕਾ ਪਾਉਣਾ ਇਹਦੇ ਵਿੱਚ, ਸਿਰਕਾ ਚੰਗੀ ਤਰ੍ਹਾਂ ਇਹਦੇ ਵਿੱਚ ਚੱਲ ਜੇ। ਸਾਰਾ ਵੀ ਕੱਟ ਕੇ ਦੋ ਦੋ ਕਰਕੇ ਪਾ ਸਕਦੇ ਆ। ਜਿਹੜਾ ਵੱਡਾ ਪਿਆਜ਼ ਉਹਨੂੰ ਜ਼ਿਆਦਾ ਲਾ ਲਓ। ਲਓ ਜੀ, ਇੱਦਾਂ ਸਾਰਿਆਂ ਨੂੰ ਲਾ ਲਾਂਗੇ ਟੱਕ। ਹਾਂਜੀ, ਪਿਆਜ਼ਾਂ ਨੂੰ ਆਪਣਾ ਟੱਕ ਵੀ ਲੱਗ ਗਿਆ। ਇਹਨਾਂ ਨੂੰ ਆਪਾਂ ਧੋ ਕੇ ਸਾਈਡ 'ਤੇ ਰੱਖ ਦੇਣਾ। ਆਪਾਂ ਬਾਅਦ 'ਚ ਧੋ ਲਾਂਗੇ, ਪਰ ਇਹਨਾਂ ਨੂੰ ਤੁਸੀਂ ਇੱਦਾਂ ਪਹਿਲਾਂ ਵੀ ਧੋ ਸਕਦੇ ਹੋ। ਹੁਣ ਆਪਾਂ ਕੱਟਾਂਗੇ ਚੁਕੰਦਰ ਨੂੰ। ਚੁਕੰਦਰ ਨੂੰ ਕੱਟਣ ਲਈ ਇੱਦਾਂ ਕਰਕੇ ਆਪਾਂ ਸਾਰਾ ਛਿੱਲ ਲੈਣਾ ਚੁਕੰਦਰ ਨੂੰ। ਹਾਂਜੀ, ਸਭ ਤੋਂ ਪਹਿਲਾਂ ਲੈ ਲਾਂਗੇ ਆਪਾਂ ਕੱਚ ਦਾ ਜਾਰ। ਤੁਸੀਂ ਚਾਹੋ ਤਾਂ ਪਲਾਸਟਿਕ ਦਾ ਵੀ ਲੈ ਸਕਦੇ ਹੋ, ਪਰ ਕੱਚ ਦਾ ਜਾਰ ਹੋਵੇ ਤਾਂ ਬਾਹਲੀ ਵਧੀਆ ਗੱਲ ਆ। ਲਓ ਜੀ, ਇਹ ਵੀ ਆਪਣੇ ਚੰਗੀ ਤਰ੍ਹਾਂ ਨੁੱਚੜ ਚੁੱਕਿਆ ਪਾਣੀ ਨਾਲ, ਵੀ ਆਪਾਂ ਸਾਰਿਆਂ ਨੂੰ ਵਾਸ਼ ਕਰ ਲਿਆ ਸੀ। ਹੁਣ ਆਪਾਂ ਸ਼ੁਰੂ ਕਰਦੇ ਆ ਬਣਾਉਣੇ ਸਿਰਕੇ ਵਾਲੇ ਪਿਆਜ਼। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪਿਆਜ਼ਾਂ ਨੂੰ। ਇਹ ਸਿਹਤ ਲਈ ਬਹੁਤ ਚੰਗੇ ਹੁੰਦੇ ਆ। ਤੁਸੀਂ ਅਗਰ ਗਰਮੀ ਦੇ ਵਿੱਚ ਖਾਓਗੇ ਤਾਂ ਲੂ ਤੋਂ ਬਚਾਉਂਦਾ ਪਿਆਜ਼। ਅਤੇ ਢਾਬਿਆਂ 'ਤੇ ਆਮ ਤੌਰ 'ਤੇ ਤੁਸੀਂ ਦੇਖਿਆ ਹੋਣਾ, ਜਿਹੜੇ ਦੇਸੀ ਸਟਾਈਲ ਢਾਬੇ ਹੁੰਦੇ ਉਹਨਾਂ 'ਤੇ ਪਿਆਜ਼ ਅਕਸਰ ਹੀ ਉੱਦਾਂ ਦੇ ਘਰੇ ਨਹੀਂ ਬਣਦੇ ਅਤੇ ਉੱਦਾਂ ਦੇ ਹੀ ਬਣਨਗੇ। ਇਹ ਸਾਰਿਆਂ ਨੂੰ ਆਪਾਂ ਮਿਕਸ ਕਰਕੇ ਪਾਵਾਂਗੇ ਸਾਰੇ। ਨੀਚੇ ਉਹਨਾਂ ਵੀ ਨੀਚੇ ਆਪਾਂ ਪਿਆਜ਼ ਹੀ ਕਰ ਲਈਏ ਸਾਰੇ, ਇਸ ਕਰਕੇ ਕਦੀ ਕਦੀ ਆਪਾਂ ਪਿਆਜ਼ ਪਾਣੇ ਇਹ 'ਚ, ਕਦੀ ਆਪਾਂ ਇਹ 'ਚ ਚੁਕੰਦਰ ਪਾ ਦਾਂਗੇ। ਇਹ ਚੁਕੰਦਰਾਂ ਨਾਲ ਗੁਲਾਬੀ ਗੁਲਾਬੀ ਰੰਗ ਬਹੁਤ ਸੋਹਣਾ ਆਊਗਾ। ਹੁਣ ਆਪਾਂ ਪਾਵਾਂਗੇ ਸਿਰਕਾ। ਸਿਰਕਾ ਆਪਾਂ ਲਿਆ ਟੌਪਸ ਕੰਪਨੀ ਦਾ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਆ।
ਅੰਦਾਜ਼ੇ ਨਾਲ ਆਪਾਂ ਪਾ ਲਾਂਗੇ ਤਕਰੀਬਨ ਅੱਧਾ ਲੀਟਰ। ਲਓ ਜੀ, ਤਕਰੀਬਨ ਇੰਨਾ ਪਾ ਲਿਆ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਪਾਣੀ, ਇਹਨੂੰ ਡੁੱਬਦਾ ਕਰ ਲਾਂਗੇ ਚੰਗੀ ਤਰ੍ਹਾਂ। ਆਪਾਂ ਪਾਤਾ ਜੀ ਪਾਣੀ, ਇਹਨੂੰ ਚੰਗੀ ਤਰ੍ਹਾਂ ਡੁੱਬਦੇ ਕਰਨਾ। ਥੋੜ੍ਹਾ ਜਿਹਾ ਸਿਰਕਾ ਹੋਰ ਪਾ ਦਾਂਗੇ ਜੀ। ਲਓ ਜੀ, ਤਕਰੀਬਨ ਇੱਕ ਚਮਚ ਪਾ ਦੇਣਾ ਆਪਾਂ ਨਮਕ ਵਿੱਚ। ਆਪਾਂ ਸੇਂਧਾ ਨਮਕ ਲਿਆ, ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ। ਹਾਂਜੀ, ਬਿਲਕੁਲ ਹੀ ਥੋੜ੍ਹੀ ਜਿਹੀ ਆਪਾਂ ਪਾਣੀ ਇਹਦੇ 'ਚ ਕਾਲੀ ਮਿਰਚ ਜੀ। ਹੁਣ ਇਹਨੂੰ ਆਪਾਂ ਢੱਕਣ ਲਾ ਕੇ ਇਹਨੂੰ ਸ਼ੇਕ ਕਰਾਂਗੇ ਤਾਂ ਕਿ ਜਿਹੜਾ ਸਿਰਕਾ ਉਹ ਚੰਗੀ ਤਰ੍ਹਾਂ, ਜਾਂ ਆਪਾਂ ਜਿਹੜਾ ਨਮਕ ਮਿਰਚ ਪਾਇਆ, ਕਾਲੀ ਮਿਰਚ ਪਾਈ, ਉਹ ਚੰਗੀ ਤਰ੍ਹਾਂ। ਹਾਂਜੀ, ਤਕਰੀਬਨ ਆਪਣੇ ਜਾਰ ਨੂੰ ਦੇਖੋ ਰੱਖਿਆ ਨੂੰ ਬਾਰਾਂ ਘੰਟੇ ਹੋ ਗਏ ਆ, ਇਹ ਬਿਲਕੁਲ ਤਿਆਰ ਹੋ ਗਿਆ। ਤੇ ਆਪਾਂ ਹੁਣ ਦੇਖਦੇ ਹਾਂ ਕਿ ਕਿੱਦਾਂ ਦੇ ਆਪਣੇ ਸਿਰਕੇ ਦੇ ਪਿਆਜ਼ ਜਿਹੜੇ ਉਹ ਤਿਆਰ ਹੋਏ ਕਿ ਨਹੀਂ ਹੋਏ। ਆਪਾਂ ਖੋਲ੍ਹਦੇ ਹਾਂ ਇਹਨੂੰ। ਹਾਂਜੀ, ਸਿਰਕੇ ਵਾਲੇ ਪਿਆਜ਼ ਆਪਣੇ ਤਿਆਰ ਆ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਆਪਾਂ ਹੋਰ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ।